ਰੋਪੜ ਦੇ ਸਰਕਾਰੀ ਹਸਪਤਾਲ ਦੇ ਅੰਦਰ ਬਣਿਆ ਨਸ਼ਾ ਛੁਡਾਊ ਕੇਂਦਰ ਵਿਵਾਦਾਂ ਦੇ ਵਿੱਚ ਆ ਗਿਆ ਹੈ, ਜਿੱਥੇ ਕਿ ਇੱਕ ਨੌਜਵਾਨ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਪਣੇ ਨਸ਼ੇ ਦਾ ਇਲਾਜ ਕਰਵਾਉਣ ਵਾਸਤੇ ਲੈ ਕੇ ਜਾਂਦਾ ਹੈ। ਉਸ ਦੇ ਵੱਲੋਂ ਹੀ ਇੱਕ ਵੀਡੀਓ ਬਣਾਈ ਜਾਂਦੀ ਹੈ ਅਤੇ ਇਸ ਵੀਡੀਓ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਦੇ ਅੰਦਰ ਹੀ ਨਸ਼ਾ ਵੇਚਣ ਦਾ ਘਣਘੋਰ ਅਪਰਾਧ ਕਰਨ ਦਾ ਇਲਜ਼ਾਮ ਲਗਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਰੋਪੜ ਦੀ ਵੀਡੀਓ ਹੈ ਜੋ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਨਸ਼ਾ ਛੱਡਣ ਆਏ ਨੌਜਵਾਨ ਨੇ ਅੰਦਰੋਂ ਵੀਡੀਓ ਬਣਾ ਕੇ ਇਹ ਵਾਇਰਲ ਕੀਤੀ ਹੈ, ਜਿੱਥੇ ਕਿ ਨੌਜਵਾਨ ਵੱਲੋਂ ਨਸ਼ਾ ਕੇਂਦਰ ਦੇ ਅੰਦਰ ਦੀ ਹਾਲਾਤ ਦਿਖਾਏ ਗਏ ਅਤੇ ਨਸ਼ਾ ਕੇਂਦਰ ਦੇ ਅੰਦਰ ਨਸ਼ਾ ਮਿਲਣ ਦੀ ਗੱਲ ਕਹੀ ਗਈ ਹੈ। ਐਸਐਮਓ ਵੱਲੋਂ ਸਾਰੇ ਦੋਸ਼ਾਂ ਤੋਂ ਹਾਲਾਂਕਿ ਨਕਾਰਿਆ ਗਿਆ ਹੈ, ਉਹਨਾਂ ਦਾ ਖੰਡਨ ਕੀਤਾ ਗਿਆ ਹੈ। ਉੱਥੇ ਹੀ ਨੌਜਵਾਨ ਨੇ ਦੱਸਿਆ ਕਿ ਨਸ਼ਾ ਛੱਡਣ ਆਏ ਨੌਜਵਾਨ ਆਪਣੇ ਘਰ ਤੋਂ ਖਰਚੇ ਲਈ ਪੈਸੇ ਮੰਗਵਾਉਂਦੇ ਹਨ, ਜਿਸ ਦੀ ਵਰਤੋਂ ਨਸ਼ਾ ਖਰੀਦਣ ਲਈ ਕਰਦੇ ਹਨ। ਉਹਨਾਂ ਕਿਹਾ ਕਿ ਇਹ ਨਸ਼ਾ ਬਾਹਰੋਂ ਉਹਨਾਂ ਨੂੰ ਉਪਲਬਧ ਕਰਾਇਆ ਜਾਂਦਾ ਹੈ। ਜਦੋਂ ਇਸ ਸੰਬੰਧੀ ਰੋਪੜ ਦੇ ਐਸਐਮਓ ਉਪਿੰਦਰ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਐਸਐਮਓ ਤੇ ਨਾਲ ਹੀ ਨਾਲ ਉਹ ਵਾਇਰਲ ਵੀਡੀਓ 'ਚ ਮੌਜੂਦ ਲੜਕਾ, ਉਹ ਵੀ ਤੁਹਾਨੂੰ ਸੁਣਾਉਂਦੇ।
ਕਿ ਮੈਂ ਦਾੜੀ ਕਟਾਉਣ ਜਾਣਾ ਬਾਹਰ, ਤੇ ਉਹਨੂੰ ਅਸੀਂ ਭੇਜ ਨਹੀਂ ਸਕਦੇ ਬਾਹਰ, ਠੀਕ ਹੈ ਨਾ?
ਜੀ
ਉਹਨੂੰ ਅਸੀਂ ਉਹਦੀ ਡਾਕਟਰ ਸਾਹਿਬ ਨੇ, ਸਾਈਕੈਟ੍ਰਿਸਟ ਨੇ, ਉਹਨਾਂ ਨੇ ਨਾ ਕਰ ਦਿੱਤੀ।
ਜੀ।
ਇਸ ਕਰਕੇ ਉਹ ਨਾਰਾਜ਼ ਹੋ ਗਿਆ ਕਿ ਵੀ ਮੈਨੂੰ ਕਿਉਂ ਨਹੀਂ ਇਹਨਾਂ ਨੇ ਦਾੜੀ ਕਟਾਉਣ ਲਈ ਬਾਹਰ ਭੇਜਿਆ। ਦੂਸਰਾ, ਉਹਦਾ ਕੱਲ ਕੋਰਟ ਵਿੱਚ ਉਹਦੀ ਤਰੀਕ ਸੀਗੀ, ਉਹਨੂੰ ਕਿਦਾ ਆਈਓ ਨੇ ਲੈ ਕੇ ਜਾਣਾ ਸੀ, ਉਹ ਪਤਾ ਨਹੀਂ ਕਿਉਂ ਨਹੀਂ ਲੈ ਕੇ ਗਏ। ਦੂਜੀ ਗੱਲ ਤੋਂ ਉਹ ਉਸ ਗੱਲ ਤੋਂ ਨਾਰਾਜ਼ ਹੈ ਕਿ ਵੀ ਮੈਨੂੰ ਕਿਉਂ ਨਹੀਂ ਇਹ ਲੈ ਕੇ ਗਏ, ਠੀਕ ਹੈ। ਬਾਕੀ ਜੋ ਉਹਨੇ ਵੀਡੀਓ 'ਚ ਕਿਹਾ ਕਿ ਇੱਥੇ ਨਸ਼ਾ ਵਿਕਦਾ, ਇਹ ਸਾਡੇ ਨੌਲੇਜ ਵਿੱਚ ਤਾਂ ਕੋਈ ਨਹੀਂ ਆ। ਅਸੀਂ ਮੈਂ ਜਾ ਕੇ ਵੀ ਰਾਊਂਡ ਕਰਕੇ ਆਇਆ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਕੋਈ ਚਿੱਟਾ ਵਿਕਦਾ ਆ ਉੱਥੇ। ਬਾਕੀ ਕੋਈ ਮਾੜਾ ਮੋਟਾ ਤਮਾਕੂ ਤਮੂਕੂ ਦੇ ਕੋਈ ਕਾਗਜ਼ ਪਏ ਹੋਏ ਆ ਪੁਰਾਣੇ, ਜਿਹੜੇ ਅਸੀਂ ਚਾਰ ਚੁਫੇਰੇ ਗਰਿੱਲਾਂ ਵਗੈਰਾ ਲਗਾਈਆਂ ਹੋਈਆਂ ਆ, ਤਾਂ ਜੋ ਕੋਈ ਨਸ਼ਾ ਬਾਹਰੋਂ ਸਪਲਾਈ ਨਾ ਕਰ ਸਕੇ। ਈਐਸਆਈ ਬਾਹਰ ਖੜੇ ਹੁੰਦੇ ਆ ਮਾਰਨਿੰਗ ਚੌਵੀ ਘੰਟੇ ਇੱਕ ਈਐਸਆਈ ਬਾਹਰ। ਸਾਡੇ ਆਪਣੇ ਪੈਸਕੋ ਦੇ ਸਿਕਿਉਰਿਟੀ ਗਾਰਡ ਨੇ, ਉਹ ਤਲਾਸ਼ੀ ਲੈ ਕੇ ਅੰਦਰ ਭੇਜਦੇ ਨੇ।
ਜੀ
ਸਾਰਾ ਕੁਝ ਉਹਨਾਂ ਦੀ ਪ੍ਰੋਪਰ ਹੁੰਦੀ ਹੈ ਤਲਾਸ਼ੀ।
ਸਰ, ਪਰ ਅੰਦਰ
ਰਿਸ਼ਤੇਦਾਰ ਆਉਂਦੇ ਨੇ, ਉਹ ਜ਼ਰੂਰ ਕੋਈ ਨਾ ਕੋਈ ਕਰਦੇ ਹੋਣਗੇ ਲੂਪ ਹੋਲ ਕੋਈ ਨਾ ਕੋਈ, ਅਸੀਂ ਉਹ ਪਲੱਗ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਵੀ ਲੂਪ ਹੋਲ ਹੈ।
ਹੂੰ
ਤੇ ਬਾਕੀ ਇਹ ਕੀ ਕਰਦੇ, ਥੱਲੋਂ ਸੁੱਟ ਦਿੰਦੇ ਨੇ ਉੱਪਰ, ਤੇ ਉੱਪਰੋਂ ਜਿਹੜੀਆਂ ਗਰਿੱਲਾਂ ਦੇ ਵਿੱਚ ਮਾੜੀ ਮਾੜੀ ਮੋ- ਮੋਰੀਆਂ, ਉੱਥੋਂ ਡੰਡੇ ਦੇ ਪਾ ਕੇ ਤੇ ਉੱਥੋਂ ਖਿੱਚ ਲੈਂਦੇ ਆ।
ਹੂੰ
ਦੇਖਿਆ ਜਾ ਕੇ ਉਹ ਇੱਕ ਦੋ ਲਾਈਟਰ ਜਾਂ ਤਮਾਕੂ ਦੀਆਂ ਆ ਪੂੜੀਆਂ, ਹੋਰ ਤਾਂ ਨਹੀਂ ਕੋਈ ਚਿੱਟਾ ਵਗੈਰਾ ਤਾਂ ਬਿਲਕੁਲ ਨਹੀਂ ਹੈ।
ਹੂੰ ਹੂੰ ਜੀ, ਬਹੁਤ ਸ਼ੁਕਰੀਆ ਸਰ।
ਠੀਕ ਹੈ, ਹਾਂਜੀ, ਚਿੱਟਾ ਵਗੈਰਾ ਬਿਲਕੁਲ ਨਹੀਂ। ਹਾਂਜੀ, ਠੀਕ।